ਹੁਣ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਿਆਰ ਵਾਲਿਓ ਕਿਰਪਾ ਕਰਨ ਆਪਣੇ ਸਾਰਿਆਂ ਤੇ। ਆਪਾਂ ਉਹਨਾਂ ਦੇ ਜੀਵਨ ਤੇ ਵੀ ਪੰਛੀ ਝਾਤ ਮਾਰ ਲਈ, ਆਪਾਂ ਦਾਦੀ ਦਾਦਾ ਤੇ ਪੜਦਾਦੇ ਦੇ ਨਾਮ ਵੀ ਸਿੱਖ ਲਏ, ਆਪਾਂ ਨਾਨਾ ਨਾਨੀ ਤੇ ਮਾਮੇ ਤੇ ਮਾਸੀ ਦਾ ਨਾਮ ਵੀ ਸਿੱਖ ਲਿਆ। ਹੁਣ ਸਾਨੂੰ ਭੁੱਲਣਾ ਨਹੀਂ ਚਾਹੀਦਾ। ਜੇ ਕੋਈ ਪੁੱਛ ਲਵੇ ਤੇ ਖੁੱਲ੍ਹ ਕੇ ਦੱਸੋ ਵੀ ਬਾਬੇ ਨਾਨਕ ਦਾ ਮਾਮਾ ਤਾਂ ਕ੍ਰਿਸ਼ਨਾ ਜੀ ਸੀ, ਬਾਬੇ ਨਾਨਕ ਦਾ ਨਾਨਾ ਤਾਂ ਭਾਈ ਰਾਮਾ ਜੀ ਸੀ, ਬਾਬੇ ਨਾਨਕ ਦੀ ਨਾਨੀ ਤਾਂ ਮਾਤਾ ਸਭਰਾਈ ਜੀ ਸੀ, ਬਾਬੇ ਨਾਨਕ ਦਾ ਨਾਨਕੇ ਦਾ ਪਿੰਡ ਚਾਹਲ ਸੀ, ਪਿੰਡ ਚਾਹਲ ਸੀ। ਇੱਕ ਗੱਲ ਹੋਰ ਕਰਕੇ ਮੈਂ ਸਮਾਪਤੀ ਕਰਾਂ। ਦੋ ਦਿਹਾੜੇ ਸਿੱਖ ਕੌਮ ਨਹੀਂ ਮਨਾਉਂਦੀ, ਦੋ ਦਿਹਾੜੇ ਸਿੱਖ ਕੌਮ ਨਹੀਂ ਮਨਾਉਂਦੀ, ਨਾ ਮਨਾਉਂਦੀ ਹੈ ਤੇ ਨਾ ਆਉਣ ਵਾਲੇ ਸਮੇਂ 'ਚ ਮਨਾਉਣਗੇ, ਨਾ ਪਹਿਲਾਂ ਮਨਾਏ ਸੀ। ਇੱਕ ਤੇ ਗੁਰੂ ਨਾਨਕ ਸਾਹਿਬ ਦਾ ਗੁਰਤਾ ਗੱਦੀ ਦਿਵਸ ਨਹੀਂ ਮਨਾਇਆ ਜਾਂਦਾ, ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ, ਜੋਤੀ ਜੋਤ ਦਿਵਸ ਮਨਾਇਆ ਜਾਂਦਾ ਹੈ, ਪਰ ਗੁਰਤਾ ਗੱਦੀ ਦਿਵਸ ਬਾਬੇ ਨਾਨਕ ਦਾ ਨਹੀਂ ਮਨਾਇਆ ਜਾਂਦਾ। ਕਿਉਂ? ਕਿ ਬਾਬਾ ਨਾਨਕ ਧੁਰ ਤੋਂ ਹੀ ਗੁਰੂ ਬਣ ਕੇ ਆਏ ਹੈ। ਇਹਦਾ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਬਾਬਾ ਨਾਨਕ ਧੁਰ ਤੋਂ ਗੁਰੂ ਨਾਨਕ ਗੁਰੂ ਬਣ ਕੇ ਆਇਆ, ਬਾਕੀ 9 ਦੇ 9 ਗੁਰੂ ਇੱਥੇ ਥਾਪੇ ਗਏ ਆ। ਦੂਜੀ ਗੱਲ, ਜਿਹਦੀ ਹਜ਼ੂਰੀ ਵਿੱਚ ਆਪਾਂ ਬੈਠੇ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਇਹਦਾ ਕਦੇ ਵੀ ਜੋਤੀ ਜੋਤ ਦਿਵਸ ਨਹੀਂ ਮਨਾਇਆ ਜਾਂਦਾ। ਜੋਤੀ ਜੋਤ ਦਿਵਸ ਨਹੀਂ ਮਨਾਇਆ ਜਾਂਦਾ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ। ਕਈ ਵਾਰੀ ਸਵਾਲ ਕਰਨ ਵਾਲਾ ਭੁਲੇਖਾ ਜਿਹਾ ਪਾ ਕੇ ਗੱਲ ਪੁੱਛ ਲੈਂਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਜੋਤੀ ਜੋਤ ਦਿਵਸ ਕਿੱਦੇ ਹੈ। ਕਈ ਵਾਰੀ ਅਸੀਂ ਭੰਬਲ ਭੂਸੇ 'ਚ ਪੈ ਜਾਂਦੇ, ਜੇ ਪਤਾ ਹੋਵੇ ਉਦੋਂ ਹੀ ਕਹਿੰਦਾ ਵੀ ਨਾ ਭਾਈ ਗੁਰਸਿੱਖਾ, ਇਹ ਦਿਨ ਨਹੀਂ ਮਨਾਇਆ ਜਾਂਦਾ। ਕਿਉਂ? ਇਹ ਜੁਗੋ ਜੁਗ ਅਟਲ ਹੈ, ਜੁਗੋ ਜੁਗ ਅਟਲ ਹੈ। ਸ਼ਬਦ ਜੁਗੋ ਜੁਗ ਅਟਲ ਹੈ, ਸਾਡਾ ਗੁਰੂ ਸ਼ਬਦ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਸਿੱਖ ਹੈ। ਇਸ ਗੁਰੂ ਦਾ ਗੁਰਤਾ ਗੱਦੀ ਦਿਵਸ ਵੀ ਮਨਾਇਆ ਜਾਂਦਾ ਹੈ, ਇਸ ਗੁਰੂ ਦਾ ਸੰਪੂਰਨਤਾ ਦਿਵਸ ਵੀ ਮਨਾਇਆ ਜਾਂਦਾ ਹੈ।